ਦਾ ਤੇ ਜੱਸ ਰੰਧੇਸਾ ਪੰਜਾਹ ਪੰਜਾਹ ਨਿਊ, ਇਹ ਦੋਨੇ ਟਰੈਕਟਰਾਂ ਨੂੰ ਦੋ ਮਿੰਟ ਦਾ ਸਮਾਂ ਹੈ, ਜਲਦੀ ਆ ਜਾਣ। ਉਸ ਤੋਂ ਬਾਅਦ ਜਿਹੜਾ ਮੈਚ ਹੋਵੇਗਾ ਵਰਲਡ ਵਾਰ ਤਰਵੰਜਾ ਦਸ ਤੇ ਆਈਫੋਨ ਸੱਤ ਜੱਸ ਤਰਵੰਜਾ ਦਸ।
ਪਰ ਦੂਜੇ ਪਾਸੇ
ਆਉਂਦਾ ਸਵਾਰ ਇਹ ਭਲੇ ਆਓ ਛੱਡੇ, ਆਓ ਛੱਡੇ ਨਿਕਲਦੇ ਆ ਸਲੈਂਸਰਾਂ ਚੋਂ।
ਦੇਖ ਨਜ਼ਾਰਾ, ਕਾਲਾ ਹੋਇਆ ਪਿਆ। ਪਰ ਦੂਜੇ ਪਾਸੇ ਚੀਕਾਂ ਪਵਾਤੀਆਂ, ਪਵਾਤੀਆਂ ਚੀਕਾਂ ਆਈ ਜਾਣ ਵਾਲਿਆ।
ਇਹ ਚੀਕਾਂ। ਬਾਕੀ ਸਹੀ ਹੈ।
ਓਏ ਸ਼ਹਿਰੀ ਓਏ,
ਵੀਰੇ ਕੁਲਵੰਤ
ਹੁਣ ਉਹ ਖਿੱਚ ਲਿਆ ਜਿਹਦੀ ਬਾਹਲੀ ਚਰਚਾ, ਹੁਣ ਉਹ ਖਿੱਚ ਲਿਆ ਜਿਹਦੀ ਬਾਹਲੀ ਚਰਚਾ ਏ।
ਆਹ ਲੈ ਉਹ ਖਿੱਚ ਲੈ ਵਾਲਾ। ਬੱਲੇ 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 ਬੱਲੇ।
ਆਓ ਬੱਲੇ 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 ਬੱਲੇ, ਇਹ ਲਾਡੀ ਲੁਧਿਆਣੇ ਨੇ ਪਹਿਲਾਂ ਦੱਸਿਆ, ਇਹਨੂੰ ਲਾਈਟਲੀ ਨਾ ਲੈ ਜੀ, ਇਹਨੂੰ ਲਾਈਟਲੀ ਨਾ ਲੈ ਜੀ। ਆਹ ਬੱਲੇ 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 ਬੱਲੇ,
ਏ ਬੱਲੇ ਬੱਲੇ ਬੱਲੇ, ਤਾਰਾ ਹੋ ਏ ਦੇਖੋ ਇੱਕ ਪਾਸੇ ਫਤਿਹਗੜ੍ਹ ਛੰਨਾ ਵਾਲਾ ਤੇ ਮਾਹੀ ਅੱਠ ਸੌ ਪਚਵੰਜਾ ਵਾਲਾ। ਜੇ ਮੈਂ ਝਾੜ ਆਉਂਦਾ ਮਾਹੀ ਦੇ ਨਾਂ ਤੇ ਤਾੜੀ ਮਾਰ ਦੇ ਇੱਕ ਵਾਰੀ ਸਾਰੇ ਜਾਣੇ ਮੇਰੇ ਵੀਰੋ।
ਅਗਲੇ ਮੈਚ
ਹਲੇ ਮੇਲਾ ਦੂਜਾ ਤੀਜਾ ਹੀ ਆ।
ਜਿਹੜਾ ਅਗਲਾ ਮੈਚ ਹੋਣਾ ਜੀ
ਠੀਕ ਵਾਲਿਆਂ ਦੇ ਰਹਿਣ ਮੇਰੇ ਵੀਰੋ, ਬਹੁਤ ਵਧੀਆ ਪ੍ਰਬੰਧ ਕੀਤਾ ਯਾਰ।
ਪੂਰਾ ਟੱਕਰ ਦਾ ਮੈਚ ਆ ਬਾਈ।
ਕੀ ਫਾਇਦਾ ਸਾਨੂੰ ਕਹਿਣਾ ਨਾ ਪਵੇ, ਮੇਰਾ ਵੀਰ ਬਣ ਆਪੇ ਖਾਲੀ ਛੱਡ ਦੋ ਯਾਰ, ਸਾਡੇ ਯਾਰ ਮਿੱਤਰ ਆਉਂਦੇ ਆ।
ਪਿਛਲੀ ਵਾਰ ਪਿਛਲੇ ਮੇਲੇ ਤੇ ਬਾਈ ਇਹਨਾਂ ਹੀ ਟਰੈਕਟਰਾਂ ਦਾ ਆਪਸ ਚ ਮੈਚ ਪਿਆ ਸੀ। ਕੁਦਰਤੀ ਗੱਲ ਆ ਬਾਈ, ਐਤਕੀ ਵੀ ਇਹਨਾਂ ਦੀ ਪੈ ਗਿਆ।
ਹਾਂ, ਮੈਂ ਪਹਿਲਾਂ ਕਿਹਾ ਸੀ ਪੀ ਰਿਹਾ, ਗੱਲਾਂ ਵੱਖਰੀਆਂ ਨੇ, ਇਹ ਮਾਹੀ ਆ
ਇੱਕ ਸਾਈਡ ਦਾ ਬਾਈ ਸੋਨਾਲੀਕਾ ਜਿੱਤ ਗਿਆ।
ਦਾ ਟਾਈਮ ਹੈ।
ਲਓ ਦੂਜੇ ਪਾਸੇ ਦੇਖੀਏ ਮੇਰੇ ਵੀਰੋ, ਪਰ ਵੀ ਅਮਰੀਕਾ ਵਾਲਾ ਕਹਿੰਦਾ ਮਾਹੀ ਜਿੱਤਦਾ ਗਿਆਰਾਂ ਸੌ ਦਊ ਫਤਿਹਗੜ੍ਹ ਛੰਨਾ ਵਾਲਾ। ਹਾਂ, ਪਰ ਵੀ ਅਮਰੀਕਾ ਉਹਦੇ ਵੱਲੋਂ ਮੇਲਿਆਂ ਦੇ ਮਾਈਕ ਤੇ ਗੱਲ ਕਰ ਰਿਹਾ ਜਸਨ ਮਹਿਲਾ ਵਾਲਾ ਮੇਰੇ ਵੀਰੋ।
ਬਹੁਤ ਵੱਡਾ ਧੰਨਵਾਦ ਆ ਉਧਰ ਰਵਿੰਦਰ ਵਿਰਕ ਆਸਟ੍ਰੇਲੀਆ, ਐਨ ਕਿਤੇ ਗੂੜੀਆਂ ਰਿਸ਼ਤੇਦਾਰੀਆਂ ਨੇਗੀਆਂ। ਵੱਡਾ ਪੱਧਰ ਤੇ ਧੰਨਵਾਦ ਆ ਸੀਐਮ ਸਾਹਿਬ ਨਾਲ। ਰਵਿੰਦਰ ਵਿਰਕ ਹੈ ਸਾਡਾ ਆਸਟ੍ਰੇਲੀਆ ਦੇ ਵਿੱਚ ਬੈਠਾ ਹੈ, ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ।
ਸਾਰਾ ਡਾਟਾ ਖੋਲਦਾ ਨੇ ਵੀ ਕਿਹੜੇ ਰੋਡ ਤੇ ਪਿੰਡ ਪੈਂਦਾ, ਕਿੰਨੇ ਕਿਲੋਮੀਟਰ ਦੀ ਦੂਰੀ ਤੇ ਆ, ਸਾਰਾ ਹੱਲ ਕਰਾਂਗੇ। ਹਾਂ, ਇਹ ਦੂਜੇ ਪਾਸੇ ਉਹ ਦੇਖੋ ਮੇਰੇ ਵੀਰੋ, ਅੱਜ ਪਹਿਲੇ ਵਾਰ ਪਹਿਲੇ ਦਿਨ ਟਰੈਕਟਰ ਪੁੱਜਿਆ ਮੇਰੇ ਵੀਰੋ। ਔਰ ਕਹਿੰਦੇ ਦੂਜੇ ਪਾਸੇ ਇਹ ਕਹਿੰਦੇ ਸੱਤ ਪਿੰਡ ਤੋਂ ਪੁੱਜਿਆ ਹੋਇਆ ਟਰੈਕਟਰ ਆ। ਸੱਤ ਪਿੰਡ ਕਹਿੰਦੇ ਮੇਰੇ ਵੀਰੋ, ਮੋਹਾਲੀ ਜ਼ਿਲ੍ਹੇ ਦਾ ਪਿੰਡ ਆ ਤੇ ਜੀਰਕਪੁਰ ਤਹਿਸੀਲ ਦਾ ਪਿੰਡ ਆ, ਸੱਤ ਪਿੰਡ। ਖੁਰਦ ਪਿੰਡ ਵਾਲੇ ਵੇ ਪੁੱਜੇ ਹੋਏ ਨੇ। ਬਲਦ ਕਲਾਂ ਜਾਂ ਖੁਰਦ ਦੀ ਗੱਲ ਕਰੀਏ, ਇੱਕੋ ਹੀ ਗੱਲ ਆ। ਮੇਰੀ ਜ਼ਿੰਦਗੀ ਦੇ ਵਿੱਚ ਜੇ ਮੈਂ ਗੱਲ ਕਰਾਂ, ਮੈਨੂੰ ਕਮੈਂਟਰੀ ਦੇ ਖੇਤਰ ਦੇ ਵਿੱਚ ਪਹਿਲੀ ਵਾਰ ਫੋਨ ਹੀ ਬਲਟ ਪਿੰਡ ਤੋਂ ਆਇਆ ਸੀ। ਕਹਿੰਦੇ ਬਾਈ ਅਸੀਂ ਵਾਲੀਬਾਲ ਦਾ ਟੂਰਨਾਮੈਂਟ ਕਰਵਾ ਰਹੇ ਹਾਂ। ਇਹ ਦੋ ਹਜ਼ਾਰ ਅੱਠ ਨੌ ਦੀਆਂ ਗੱਲਾਂ ਨੇ ਮੇਰੇ ਵੀਰੋ। ਉਹ ਪਿੰਡੋਂ ਵੀਰ ਸਾਡੇ ਪੁੱਜੇ ਹੋਏ ਨੇ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਜੀ। ਵਰਲਡ ਵਾਰ ਸੁਰਿੰਦਰ ਸੋਨਾਲੀਕਾ, ਅਗਲਾ ਕਰੋ ਬਾਈ, ਦੋਨੇ ਟਾਇਰਾਂ ਦੀ ਚੱਲ ਖਤਮ ਕਰੋ। ਬਰੂਦ ਗਰੁੱਪ ਦਾ ਜੱਗਾ ਤੇ ਉਧਰ ਥਾਰਡ ਵਾਰਡ ਗਰੁੱਪ ਦਾ ਆ ਕਹਿੰਦੇ ਕੁਲਵੰਤ ਹੈ, ਥਾਰਡ ਵਾਰਡ ਗਰੁੱਪ ਦਾ ਕੁਲਵੰਤ ਹੈ। ਕੋਸ਼ਿਸ਼ ਕਰੀਏ, ਪਰ ਦੂਜੇ ਪਾਸੇ ਦੇਖੀਏ ਮੇਰੇ ਵੀਰੋ, ਕੰਮ ਕੈੜਾ ਹੁੰਦਾ ਜਾਂਦਾ। ਇਧਰੋਂ ਘਟਾਵਾ ਚੜ ਚੜ ਆ ਰਹੀਆਂ ਨੇ ਕਿ ਕਈ ਘਟਾਵਾ ਚੜੀਆਂ ਇਹਨੂੰ ਡੋਬਾ
ਕਰੀ ਹੈ। ਬੇਨਤੀ ਹੈ ਸੁਰਿੰਦਰ ਸੋਨਾਲੀਕਾ ਵਾਰਡਵਾਲ, ਵਰਡਵਾਲ ਸੁਰਿੰਦਰ ਸੋਨਾਲੀਕਾ ਟਰੈਕਟਰ ਨਹੀਂ ਆਇਆ ਅਜੇ ਤੱਕ, ਨੋਟ ਕਰੇ ਵੀ।
ਟੌਸ ਹੈ ਕਹਿੰਦੇ ਜੱਗਾ ਬਹੁਤ ਜਿੱਤ ਗਿਆ ਬਾਈ, ਟੌਸ ਜੱਗਾ ਬਹੁਤ ਜਿੱਤ ਗਿਆ। ਸਾਈਡਾਂ ਚੇਂਜ ਹੋਣਗੀਆਂ,
ਤੂਫਾਨ ਗਰੁੱਪ ਯੂ ਐਸ ਏ ਵਾਲੇ ਕਹਿੰਦੇ ਮਕੇਰੀਏ ਦਾ ਏਰੀਆ ਵੜ ਜਾਂਦਾ ਮੇਰੇ ਵੀਰੋ।
ਸੈੱਟ ਕਰ ਲਓ ਬਾਈ, ਟਰੈਕਟਰ ਸੈੱਟ ਕਰ ਲਓ।
ਮਕੇ
ਇਹਦਾ ਗੋਪੀ ਨਾਲ ਮਾੜਾ ਕੰਮ ਹੋਇਆ,
ਕੀ ਹੋ ਗਿਆ?
ਐਕਸੀਡੈਂਟ ਹੋ ਗਿਆ।
ਨਹੀਂ ਨਹੀਂ ਸੈੱਟ ਆ ਹੁਣ।
ਘੱਟ ਹੀ ਬੋਲਦਾ, ਪੁਰਾਣੀਆਂ ਗੱਲਾਂ ਬੋਲੀ ਜਾਂਦਾ ਉਹ।
ਉਹ ਖੜਾ ਲਓ ਬਾਈ ਟਰੈਕਟਰ ਯਾਰ, ਵੀਡੀਓ ਦੇਖਣ ਵਾਲੇ ਵੀ ਬਾਈ ਐਂ ਕਹਿੰਦੇ ਆ ਟਾਈਮ ਲੱਗੀ ਜਾਂਦਾ ਯਾਰ।
ਤੇ ਆਪ ਫਿਰ
ਮਾਰ ਦੋ ਤਾੜੀਆਂ ਗਿਰਾਂ
ਜੱਗਾ ਬੌਸ ਹੈ,
ਤੋ ਫਾਰਮਰ
ਇਹਨੂੰ ਜੱਗਾ ਬੌਸ ਆਖਦੇ ਆ।
ਮੇਰੇ ਟਰੈਕਟਰ ਨਹੀਂ ਆਇਆ ਹੈ।
ਕੱਟ ਬਾਈ ਠਾਠ ਬਾਟ ਵਾਲਾ ਵੀ।
ਵਾਰਡਵਾਲ ਸੁਰਿੰਦਰ ਸੋਨਾਲੀਕਾ,
ਧੰਨਵਾਦ ਕੁਲਵੰਤ ਚਹਿਲ ਬਾਈ।
ਵਾਰਡਵਾਲ ਸੁਰਿੰਦਰ ਸੋਨਾਲੀਕਾ।
ਜੱਗੀ ਦਾ ਪਿੰਡ ਕਿਹੜਾ?
ਰੋਡਾ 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 ਰੋਡਾ
ਮੋਗਾ, ਰੋਡਾ ਪਿੰਡ ਹੈ ਬਾਈ। Jaggi randhawa ਦਾ ਪਿੰਡ ਹੈਗਾ ਰੋਡਾ,
ਲੈ ਵੀ ਪਰ ਇਹ ਇੰਡੋ ਯਾਰ ਚੀਮਿਆਂ ਤੋਂ ਆ ਨਾ।
ਤੇ ਜਿਹੜਾ ਲੈਬ ਜੱਗੀ ਕਰ ਰਿਹਾ ਇਹ ਲਾਡੀ ਬਾਈ ਆਪਣੇ ਕੋਲੇ ਹੈ ਨਹੀਂ, ਬਰਨਾਲੇ ਤੋਂ ਆ ਗਿਆ ਨਾਲ ਆਈ ਫਲਾਣਾ ਉੱਥੇ ਸਟੇਜ ਤੇ ਬਹਿ ਗਏ।
ਮਨਪ੍ਰੀਤ ਨਿਰਮਾਣ ਵਰਗੇ, ਸਨੀ ਹਰਿਆਣਾ, ਇਹ ਸਾਰੇ ਵੀਰਾਂ ਦਾ ਧੰਨਵਾਦ ਆ ਜਿਹੜੇ ਵੀਰ ਇਸ ਖੇਡ ਮੇਲੇ ਦੇ ਨਾਲ ਜੁੜੇ ਹੋਏ ਨੇ। ਤਾਂ ਅਗਲਾ ਰਾਉਂਡ ਆ ਜਿਹੜਾ, ਅਗਲਾ ਮੈਚ ਆ ਜਿਹੜਾ, ਉਹ ਕਹਿੰਦੇ ਮੇਰੇ ਵੀਰੋ ਟਰਾਈ
ਸਿੱਧੇ ਕਰੋ ਵੀਰੇ ਟਰੈਕਟਰ।
ਸਾਦਰੀ ਉਹਨਾਂ ਨੂੰ ਕਰ ਲੈ।
ਏ ਅੜ ਗਿਆ ਕੰਮ, ਉਹ ਕਮਲਦੀਪ ਵਿਰਕ ਦੇਖ। ਲਾ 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 ਲਾ, ਅੜ ਗਿਆ ਕੰਮ, ਅੜ ਗਿਆ ਕੰਮ।
ਵਾਹ ਵੀ ਵਾਹ, ਆਈ ਦੋਨ ਵਾਲੇ
ਏ ਕੇਖ ਗਰਾਰੀ ਅੜਦੀ, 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 ਕੇਖ ਗਰਾਰੀ ਅੜਦੀ। ਆਓ ਆਓ ਲੰਡਿਆਂ ਵਾਲਿਆ, ਬਣ ਗਿਆ ਮੈਚ, ਬਣ ਗਿਆ ਮੈਚ। ਏ
ਤੇਰਾ ਟਰੈਕਟਰ ਭੱਜ ਲਿਆ ਜੋਤ ਕਾਕੜੇ ਵਾਲਿਆ।
ਉਹ ਜਾਂਦਾ ਹੈ ਕਹਿੰਦੇ ਝੂਟੇ ਮਾਰਦਾ ਜਾਂਦਾ ਖੋਖਰ ਵਾਲਾ ਦਾ।
ਇਹ ਮੈਚ ਪੂਰਾ ਕੈੜਾ ਭਾਈ, ਚੜ ਚੜ ਕੇ ਮੇਲਾ ਦੇਖੋ, ਹੁਣ ਕੈੜਾ ਹੋ
ਆ ਜਾਂਦਾ ਕਹਿੰਦਾ ਲਾਡੀ ਦਾ ਅਨਮੋਲ ਆ ਕਹਿੰਦਾ ਬੋਹੇ ਵਾਲਾ।
ਹੁਣ ਕਿਹੜਾ ਹੋਣਾ ਕੰਮ? ਉਹ ਡਰਾਈਵਰਾਂ ਨੂੰ ਪਾਣੀ ਪੂਣੀ ਪਿਲਾਉਣ ਦੀ ਵਿਵਸਥਾ ਰੱਖੋ, ਕਿਉਂਕਿ ਮੈਨੂੰ ਲੱਗਦਾ ਕਿਤੇ ਸਾਹ ਨਾ ਚੜ ਜੇ।
ਆਹ ਤੁਰ ਲਿਆ।
ਲਓ ਕਹਿੰਦੇ ਖੋਖਰ ਵਾਲਾ ਆਹ ਟਰੈਕਟਰ ਦਾ ਕਹਿੰਦੇ ਦਸ ਤਰੀਕ ਨੂੰ ਦੂਜਾ ਨੰਬਰ ਪਿਆ, ਕਮਲ ਦੀ ਮੁਬਾਰਕਾਂ। ਉਹ ਦੂਜੇ ਪਾਸੇ ਬੋਹੇ ਵਾਲਾ ਅੜ ਗਿਆ ਮੈਚ। ਤੁਸੀਂ ਤਾਂ ਕਹਿੰਦੇ ਸੀ ਫਸਦਾ ਨਹੀਂ ਕੰਮ, ਆਹ ਘੜੀਸਾ ਫਸ ਗਿਆ। ਇਹ ਜਿਵੇਂ ਦੂਜਾ ਟੋਚਨ ਪਿਆ ਹੁੰਦਾ ਆ, ਕਹਿੰਦੇ ਟਰੈਕਟਰ ਟੋਚਨ ਪਿਆ ਹੋਇਆ।
ਕਟਾਈ ਕਰਕੇ ਕਟਾਈ।
ਉਹ ਬੱਲੇ ਬੱਲੇ ਦੇਖੋ ਜੀ ਮੇਰੇ ਮਿੱਤਰੋ,
ਪਿਆ ਹੋਇਆ। ਆਓ ਚਰਚਾ ਵੱਡੀ ਹੈ ਕਹਿੰਦੇ। ਏ ਹੇ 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 ਹੇ, ਹੁਣ ਅੜ ਗਿਆ ਕੰਮ, ਅੜ ਗਈ ਗਰਾਰੀ। ਏ
ਹੈਲੋ ਹੈਲੋ ਹੈਲੋ, ਇੱਕ ਮਿੰਟ ਬਾਈ, ਇੱਕ ਮਿੰਟ। ਹੈਲੋ, ਟਰੈਕਟਰ ਕੱਟ ਦੂੰ ਸਿੱਧੀ ਕਹਿ ਦੇ ਇਹਨੂੰ। ਹਾਂ, ਉਹਨੇ ਗੱਲ ਤੇ ਕਹਿਣਾ
ਲੈ ਗਿਆ ਭਾਈ ਓਏ, ਲੈ ਗਿਆ। ਇੱਕ ਸਾਈਡ ਖੋਖਰ ਵਾਲਿਆਂ ਦੇ ਜਿੱਤ ਗਿਆ, ਖੋਖਰ ਵਾਲੇ ਜਿੱਤ ਗਏ ਇੱਕ ਸਾਈਡ ਬਾਈ।
ਰੋਕ ਲਾ ਭਾਈ, ਰੋਕ ਲਾ, ਰੋਕ ਭਾਈ। ਜੇ ਸਵਾਦ ਆਉਂਦਾ ਤਾੜੀ ਮਾਰ ਇੱਕ ਵਾਰੀ ਸਾਰੇ ਜਣੇ ਯਾਰ।
ਮਾਰ ਸਰਾ ਬਾਈ ਸਰਾ।
ਕਿਉਂ ਬਾਈ, ਹੁਣ ਮੇਲਾ ਬਣਨ ਲੱਗਿਆ ਭਾਈ। ਦੋਨੇ ਡਰਾਈਵਰ ਨੋਟ ਕਰ ਲਓ, ਜੇ ਕਟਾਈ ਕੀਤੀ ਹੈ ਹਰਦਿਆਂ ਨੇ ਟਰੈਕਟਰ ਕੱਟਿਆ ਜਾਣਾ।
ਹੁਣ ਮੈਚ ਫਸਣ ਲੱਗਿਆ ਹੁਣ। ਇੱਕ ਇੱਕ ਸਾਈਡ ਜਿੱਤ ਗਿਆ ਬਾਈ, ਇੱਕ ਇੱਕ ਸਾਈਡ।
ਦੋਨੇ ਬੰਦੇ ਨੋਟ ਕਰ ਲਓ, ਦੱਸੀਏ ਇਹ ਇੱਕ ਵਾਰੀ ਹੋ ਗਿਆ।
ਗਲਤ ਆ।
ਝੰਡੀ ਸਿੱਟਣ ਤੋਂ ਪਹਿਲਾਂ ਜਿਹੜਾ ਤਿੰਨ ਵਾਰ ਕਲੱਚ ਛੱਡਦਾ ਤੇ ਇੱਕ ਰਾਉਂਡ ਹਰਿਆ ਕਰਾਰ ਮੰਨਿਆ ਜਾਂਦਾ, ਨੋਟ ਕਰ ਲਓ ਵੀਰੇ। ਇਸ ਕਰਕੇ ਮੇਰੀ ਬੇਨਤੀ ਹੈ, ਧਿਆਨ ਦਿਓ ਝੰਡੀ ਤੇ, ਪੂਰਾ ਪੂਰਾ ਧਿਆਨ ਦਿਓ ਪਲੀਜ਼, ਮੇਰੀ ਰਿਕੁਐਸਟ ਹੈ। ਜਿੰਨੇ ਵੀ ਭਰਾ ਸਾਡੇ ਜੁੜੇ ਆ, ਪਲੀਜ਼ ਬੇਨਤੀ ਆ। ਕਨੋਈ ਵਾਲਾ ਦੇਖੀ ਜਾਂਦਾ ਵੀ ਮੇਰਾ ਮੈਚ ਕਦੋਂ ਆਉਣਾ।
ਕਨਾੜੀ ਹੋਵੇ ਜਿਵੇਂ ਚੀਨ ਵਾਲੀ ਕੰਧ ਬੱਲਿਆ, ਆ ਗੁੱਡੀ ਟੋਚਨਾ ਦੀ ਅੰਬਰਾਂ 'ਚ ਚੜ ਗਈ। ਦੱਸ ਤੈਨੂੰ ਕਿਹੜਾ ਨੁੱਕਰਾ ਪਸੰਦ ਬੱਲਿਆ, ਦੱਸ ਤੈਨੂੰ ਕਿਹੜਾ ਨੁੱਕਰਾ ਪਸੰਦ ਬੱਲਿਆ ਮੇਰੇ ਵੀਰੋ।
ਪਸੰਦ ਬੱਲਿਆ। ਸਾਡਾ ਟੈਂਟ ਵਾਲਾ ਵੀਰ ਜਿੱਥੇ ਹੁੱਕਾ ਮਿਲ ਰਹੇ, ਉੱਥੇ ਜਾ ਕੇ ਸੰਪਰਕ ਕਰੇ ਜਿਨ੍ਹਾਂ ਦੇ।